ਇਹ ਇਕੱਠ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਉਹਦੇ ਸੱਦੇ ਤੇ ਕੀਤਾ ਗਿਆ ਹੈ। ਔਰ ਇਹ ਇਕੱਠ ਹਲਕਾ ਵਿਧਾਇਕ ਜਿਹੜਾ ਐਮਐਲਏ ਆ ਇੱਥੋਂ ਦਾ, ਅਮੋਲਕ ਸਿੰਘ ਆਪ ਦਾ, ਜਿਹਦੀ ਸ਼ਹਿ ਦੇ ਉੱਤੇ ਚੰਦਭਾਨ ਦਾ ਸਾਰਾ ਕਾਂਡ ਵਾਪਰਿਆ। ਮਜ਼ਦੂਰਾਂ ਦੇ ਗੋਲੀਆਂ ਲੱਗੀਆਂ, ਜ਼ਖਮੀ ਹੋਏ, ਮਜ਼ਦੂਰ ਘਰਾਂ ਦੀ ਭੰਨ ਤੋੜ ਕੀਤੀ ਗਈ ਔਰ ਮਜ਼ਦੂਰ ਔਰਤਾਂ ਦੀ ਕੁੱਟਮਾਰ ਵੀ ਕੀਤੀ ਗਈ ਤੇ ਉਲਟਾ ਮਜ਼ਦੂਰਾਂ ਨੂੰ ਗ੍ਰਿਫਤਾਰ ਵੀ ਕਰਵਾਇਆ ਗਿਆ। ਐਕਸ਼ਨ ਕਮੇਟੀ ਦੀ ਸ਼ਾਨਦਾਰ ਜਿੱਤ ਹੋਈ, ਗ੍ਰਿਫਤਾਰ ਮਜ਼ਦੂਰਾਂ ਨੂੰ ਰਿਹਾ ਕਰਵਾਇਆ ਗਿਆ ਔਰ ਉਹਨਾਂ ਦੇ ਉੱਤੇ ਪਰਚੇ ਦਰਜ ਕਰਵਾਏ ਗਏ, ਜਿਹੜਾ ਗਮਦੂਰ ਸਿੰਘ ਤੇ ਹਰਵਿੰਦਰ ਜੇਜੀ ਵਗੈਰਾ ਹੈਗੇ ਆ। ਹੁਣ ਹਲਕਾ ਵਿਧਾਇਕ ਦੇ ਤੇ ਇੱਥੋਂ ਦੀ ਆਪ ਸਰਕਾਰ ਨੇ ਇੱਕ ਏਡੀ ਗੰਦੀ ਰਾਜਨੀਤੀ ਖੇਡੀ ਆ ਕਿ ਗਮਦੂਰ ਸਿੰਘ ਪੱਪੂ ਦੀ ਹਾਈ ਕੋਰਟ ਦੇ ਵਿੱਚ ਜਿਹੜੀ ਜ਼ਮਾਨਤ ਸੀ, ਭਾਵੇਂ ਇੱਥੋਂ ਦਾ ਰੱਦ ਕਰਵਾਤੀ ਸੀ ਬਾਹਰ ਦੀ ਬਾਹਰ ਵਾਲੀ, ਉੱਥੇ ਆਪਣੇ ਦਖਲ ਦੇ ਨਾਲ ਸਰਕਾਰੀ ਵਕੀਲ ਨੂੰ ਬੋਲਣ ਤੱਕ ਨਹੀਂ ਦਿੱਤਾ ਇਹਨਾਂ ਨੇ, ਜਿਹਦੇ ਕਰਕੇ 5 ਅਪ੍ਰੈਲ ਤੱਕ ਉਹਦੀ ਗ੍ਰਿਫਤਾਰੀ ਤੇ ਰੋਕ ਲੱਗ ਗਈ ਆ। ਔਰ ਇਹਨਾਂ ਦੇ ਦਬਾਅ ਕਰਕੇ ਹੀ ਪੁਲਿਸ ਆ ਜਿਹੜੀ ਬਾਕੀ ਦੋਸ਼ੀਆਂ ਨੂੰ ਵੀ ਨਹੀਂ ਫੜ ਰਹੀ ਗੀ। ਔਰ ਉਹ ਤਾਂ ਬਹੁਤ ਚੰਗੀ ਗੱਲ ਹੋਈ ਆ ਕਿ ਸਾਡੇ ਜਿਹੜੇ ਵਕੀਲ ਸੀ ਉੱਥੇ ਰਾਜਵਿੰਦਰ ਬੈਂਸ ਜੀ, ਉਹਨਾਂ ਦੇ ਦਖਲ ਦੇ ਕਰਕੇ ਉਹਨਾਂ ਨੂੰ ਪੱਕੀ ਬੇਲ ਨਹੀਂ ਗੀ ਮਿਲੀ ਗੀ। ਇਸ ਕਰਕੇ ਅਸੀਂ ਇਹ ਰੋਸ ਕਰਨ ਦੇ ਵਾਸਤੇ ਆਏ ਹਾਂ ਕਿ ਪਹਿਲਾਂ ਮਜ਼ਦੂਰਾਂ ਦੀ ਕੁੱਟਮਾਰ ਕਰਵਾਈ ਗਈ, ਪਹਿਲਾਂ ਗੰਦੇ ਪਾਣੀ ਦੇ ਨਾਲੇ ਦਾ ਹੱਲ ਨਹੀਂ ਹੋਣ ਦਿੱਤਾ, ਇਸ ਐਮਐਲਏ ਦੇ ਵੱਲੋਂ ਲਗਾਤਾਰ ਗੁੰਡਾਗਰਦੀ ਕੀਤੀ ਜਾ ਰਹੀ ਆ। ਆਪ ਸਰਕਾਰ ਦੇ ਊਂ ਤਾਂ ਸਾਰੇ ਐਮਐਲਏਆਂ ਦੀ ਹਾਲਤ ਇਹ ਬਣੀ ਪਈ ਹੈ ਕਿ ਉਹ ਲੋਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਉਲਝਾਉਣ ਤੇ ਲੱਗੇ ਹੋਏ ਆ, ਲੁੱਟਣ ਤੇ ਲੱਗੇ ਹੋਏ ਆ। ਕਿਸੇ ਦੀਆਂ ਵੀਡੀਓ ਵਾਇਰਲ ਹੁੰਦੀਆਂ, ਕੋਈ ਕਿਸੇ ਦੀ ਜਾਤ ਪਾਤ ਪਰਖਦਾ, ਕੋਈ ਪੱਤਰਕਾਰਾਂ ਦੇ ਪਰਚੇ ਦਰਜ ਕਰਾਉਂਦਾ। ਇੱਥੋਂ ਤੱਕ ਕਿ ਵਿਧਾਨ ਸਭਾ ਦੇ ਵਿੱਚ ਪੱਤਰਕਾਰਾਂ ਖਿਲਾਫ ਅਨੁਸ਼ਾਸਨ ਦੇ ਮਤੇ ਲਿਆਂਦੇ ਜਾ ਰਹੇ ਆ, ਉਹਨਾਂ ਖਿਲਾਫ ਮਤੇ ਲਿਆਂਦੇ ਜਾ ਰਹੇ ਆ। ਇਹ ਪੂਰੀ ਤਰ੍ਹਾਂ ਦੇ ਨਾਲ ਲੋਕਾਂ ਦੀ ਆਵਾਜ਼ ਦਾ ਗਲਾ ਘੁੱਟਣ ਤੇ ਲੱਗੇ ਹੋਏ ਆ। ਔਰ ਅੱਜ ਅਸੀਂ ਇਹ ਚੇਤਾਵਨੀ ਦੇਣ ਵਾਸਤੇ ਇਕੱਠ ਕੀਤਾ ਕਿ ਅੱਜ ਇੱਥੇ ਐਮਐਲਏ ਦੀ ਅਰਥੀ ਫੂਕ ਕੇ ਅਸੀਂ ਮੁਜ਼ਾਹਰਾ ਕਰਾਂਗੇ। ਜੇਕਰ ਇਹਨਾਂ ਦੀ ਸਰਕਾਰ ਨੇ ਤੇ ਇੱਥੋਂ ਦੀ ਐਸਐਸਪੀ ਤੇ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ, ਉਹਨਾਂ ਦੀ ਪੁਸ਼ਤ ਪਨਾਹੀ ਕਰਨੀ ਬੰਦ ਨਾ ਕੀਤੀ, ਤਾਂ 10 ਤਰੀਕ ਵਾਲੇ ਦਿਨ ਐਸਐਸਪੀ ਦਫ਼ਤਰ ਦੇ ਅੱਗੇ ਬਹੁਤ ਵੱਡਾ ਭਾਰੀ ਧਰਨਾ ਦਿੱਤਾ ਜਾਊਗਾ ਔਰ ਇਹਦੇ ਲਈ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦਾ ਐਮਐਲਏ ਜ਼ਿੰਮੇਵਾਰ ਹੋਊਗਾ।
ਜਿਹੜਾ ਕਹਿੰਦੇ ਸੀ ਪਰਚੇ ਰੱਦ ਹੋ ਗਏ, ਲੋਕ ਕਹਿ ਰਹੇ ਸੀ, ਉਹ ਵਾਕਈ ਹੋ ਗਏ ਜਾਂ ਨਹੀਂ ਹੋਏ?
ਦੇਖੋ ਜੀ, ਬਿਨਾਂ ਸ਼ਰਤ ਜਿਹੜੇ ਜਿੰਨੇ ਵੀ ਮਜ਼ਦੂਰ ਸੀਗੇ ਉਹਨਾਂ ਨੂੰ ਰਿਹਾ ਕਰਵਾਇਆ। ਜਿਹੜੇ ਪਰਚੇ ਰੱਦ ਹੋਣ ਵਾਲੇ ਆ, ਉਹ ਪ੍ਰਸ਼ਾਸਨ ਨੇ ਇਹ ਕਿਹਾ ਕਿ ਥੋੜਾ ਪ੍ਰੋਸੈਸ ਲੱਗਦਾ, ਵੀ ਲਗਭਗ ਪਰਚੇ ਰੱਦ ਹੀ ਆ, ਕਿਉਂਕਿ ਇਹੀ ਤੈਅ ਹੋਇਆ ਸੀਗਾ ਪ੍ਰਸ਼ਾਸਨ ਨਾਲ ਜਿਸ ਦਿਨ ਗੱਲ ਹੋਈ ਆ ਵੀ ਪਰਚੇ ਰੱਦ ਕੀਤੇ ਜਾਣ। ਇਸ ਗੱਲ ਤੇ ਪ੍ਰਸ਼ਾਸਨ ਨੇ ਹਾਮੀ ਵੀ ਭਰੀ ਆ। ਕੱਲ ਫੇਰ ਸਾਡੀ ਜਿਹੜੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ, ਉਸ ਦੇ ਵਿੱਚ ਵੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਉਹ ਪ੍ਰੋਸੈਸ ਨੂੰ ਜਿਹੜਾ ਚਲਾ ਰਹੇ ਆ, ਅਦਾਲਤ ਦੇ ਰਾਹੀਂ ਜਿਹੜਾ ਉਹ ਪਰਚਾ ਅਸੀਂ ਜਿਹੜਾ ਵੀ ਵਾਪਸ ਜਦੋਂ ਲੈ ਹੀ ਲਿਆ, ਜਦੋਂ ਬੰਦੇ ਰਿਹਾ ਕਰਵਾਤੇ ਆ, ਤੇ ਅਸੀਂ ਰੱਦ ਵੀ ਕਰਵਾਵਾਂਗੇ। ਜਿਹੜੀ ਗਮਦੂਰ ਹੋਰਾਂ ਦੀ ਧਿਰ ਹੈਗੀ ਆ ਵੀ ਜਿਹਨੂੰ ਐਮਐਲਏ ਅਮੋਲਕ ਸਿੰਘ ਨੇ ਸ਼ਹਿ ਦੇ ਕੇ ਜਿਹੜਾ ਐਡਾ ਵੱਡਾ ਬਖਾਂਦ ਜਿਹੜਾ ਪਿੰਡ ਦੇ ਵਿੱਚ ਪਵਾਇਆ। ਅਸਲ ਦੇ ਵਿੱਚ ਕੀ ਸੀਗਾ, ਐਮਐਲਏ ਅਮੋਲਕ ਸਿੰਘ ਆਪਦੀ ਧੌਸ ਜਮਾਉਣੀ ਚਾਹੁੰਦਾ ਉੱਥੇ।
ਜੇ ਇੱਕ ਨਿੱਕਾ ਜਿਹਾ ਨਿਕਾਸੀ ਪਾਣੀ ਵਾਲੀ ਨਾਲੀ ਸੀ ਜਿਹੜੀ, ਉਹਦੇ ਤੋਂ ਬਣ ਕੇ ਇਸ਼ੂ ਕਿੱਡਾ ਵੱਡਾ ਜਿਹੜਾ ਉਹ ਉਭਾਰਿਆ ਗਿਆ। ਕਿਸ ਤਰ੍ਹਾਂ ਜੇ ਲੋਕ ਉਹਦੀ ਲੱਤ ਥੱਲਿਓਂ ਦੀ ਨਹੀਂ ਲੰਘੇ ਐਮਐਲਏ ਦੀ ਥੱਲਿਓਂ, ਤੇ ਲੋਕਾਂ ਤੇ ਕਿਸ ਤਰ੍ਹਾਂ ਤਸ਼ੱਦਦ ਕਰਾਇਆ, ਉਹਨਾਂ ਦੇ ਘਰ-ਬਾਰ ਤੋੜੇ ਗਏ, ਉਹਨਾਂ ਦੀਆਂ ਗ੍ਰਿਫਤਾਰੀਆਂ ਪਵਾਈਆਂ ਗਈਆਂ। ਇਸੇ ਤਰ੍ਹਾਂ ਹੀ ਜਿਵੇਂ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜੇ ਮਨਿੰਦਰ ਹਰੀ ਉਹਦੀ ਲੱਤ ਥੱਲਿਓਂ ਦੀ ਨਹੀਂ ਲੰਘੇ, ਪ੍ਰੈਸ ਭਾਈਚਾਰਾ ਨਹੀਂ ਲੰਘਿਆ, ਤੇ ਫਿਰ ਉਹਨਾਂ ਨੇ ਜਿਹੜਾ ਬਲਕਾਰ ਸਿੱਧੂ ਨੇ ਤੇ ਉਹਨਾਂ ਨੇ ਰਲ ਕੇ ਜਿਹੜਾ ਮਨਿੰਦਰ ਹੋਣਾਂ ਤੇ ਵੀ ਪਰਚਾ ਦਰਜ ਕਰਾਇਆ। ਇਸੇ ਤਰ੍ਹਾਂ ਇਕੱਲਾ ਹੀ ਇੱਕ ਅੱਧੀ ਘਟਨਾ ਨਹੀਂ, ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੁਣ ਬੌਖਲਾਹਟ ਦੇ ਵਿੱਚ ਆ। 3 ਸਾਲ ਇਹਨਾਂ ਨੇ ਕੀਤਾ ਕਰਾਇਆ ਕੱਖ ਨਹੀਂ। ਹੁਣ ਉਹਨਾਂ ਨੂੰ ਐਂ ਲੱਗਦਾ ਕਿ ਜਿਵੇਂ ਜਿੰਨਾ ਵਿਰੋਧ ਸਾਡੀ ਸਰਕਾਰ ਦੇ ਖਿਲਾਫ ਲੋਕਾਂ ਦਾ ਵੱਧ ਰਿਹਾ ਤੇ ਕਿਵੇਂ ਨਾ ਕਿਵੇਂ ਕਰਕੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਉਹ ਦਬਾਇਆ ਜਾਵੇ। ਉਸੇ ਦੇ ਵਿੱਚੋਂ ਇਹ ਸਾਰਾ ਕੁਝ ਜਿਹੜਾ ਨਿਕਲ ਰਿਹਾ, ਲੋਕਾਂ ਤੇ ਪਰਚੇ ਕਰਾਉਣੇ, ਲੋਕਾਂ ਤੇ ਤਸ਼ੱਦਦ ਕਰਾਉਣਾ, ਇਹ ਸਾਰੀ ਬੌਖਲਾਹਟ ਆਮ ਆਦਮੀ ਪਾਰਟੀ ਦੀ। ਅੱਜ ਜਿਹੜਾ ਅਸੀਂ ਜੈਤੋ ਦਾ ਪ੍ਰੋਗਰਾਮ ਇਸੇ ਕਰਕੇ ਰੱਖਿਆ ਕਿ ਐਮਐਲਏ ਜਿਹੜਾ ਲਗਾਤਾਰ ਜਿਹੜਾ ਉਹ ਚੰਦਭਾਨ ਵਾਲੇ ਮਸਲੇ ਦੇ ਵਿੱਚ ਦੋਸ਼ੀ ਧਿਰ ਜਿਹੜੇ ਗਮਦੂਰ ਹਰੀ ਉਹਨਾਂ ਦੀ ਮਦਦ ਕਰਨ ਲੱਗਾ ਹੋਇਆ, ਤੇ ਅੱਜ ਐਮਐਲਏ ਦੀ ਜਿਹੜੀ ਅਰਥੀ ਫੂਕਣੀ ਇੱਥੇ ਬਾਜ਼ਾਰ ਦੇ ਵਿੱਚ ਮੁਜ਼ਾਹਰਾ ਕਰਕੇ, ਇਸੇ ਕਰਕੇ ਉਹਨੂੰ ਦੱਸਣਾ ਚਾਹੁੰਦੇ ਆ ਕਿ ਜੇ ਤੇਰੇ ਮਨ 'ਚ ਕੋਈ ਭੁਲੇਖਾ ਹੋਵੇ ਕਿ ਤੂੰ ਲੋਕਾਂ ਦੀ ਆਵਾਜ਼ ਨੂੰ ਦਬਾ ਦੇਂਗਾ ਪੁਲਿਸ ਦੇ ਜ਼ੋਰ ਤੇ, ਡਾਂਗ ਦੇ ਜ਼ੋਰ ਤੇ ਜਾਂ ਜੇਲ੍ਹਾਂ ਦੇ ਵਿੱਚ ਸਿੱਟ ਕੇ, ਤੇ ਤੁਹਾਡਾ ਵਹਿਮ ਆ। ਇਸ ਤੋਂ ਪਹਿਲਾਂ ਵੀ ਕਈ ਲੋਕਾਂ ਦੇ ਵਹਿਮ ਜਿਹੜੇ ਉਹ ਲੋਕਾਂ ਨੇ ਕੱਢੇ ਹੋਏ ਆ, ਚਾਹੇ ਉਹ ਮਨਿੰਦਰਜੀਤ ਵਾਲਾ ਕੇਸ ਹਜੇ ਤਾਜ਼ਾ ਤਾਜ਼ਾ ਹੀ ਆ, ਜਿਹੜਾ ਫੇਰ ਆਮ ਆਦਮੀ ਪਾਰਟੀ ਨੇ ਜਿਹੜਾ ਥੁੱਕ ਕੇ ਚੱਟਿਆ। ਪਹਿਲਾਂ ਪੱਤਰਕਾਰ ਭਾਈਚਾਰੇ ਤੇ ਪਰਚੇ ਕਰਾਉਣ ਦੀ ਆਖਰ ਆਈ ਸੀਗੀ ਵੀ ਸ਼ਾਇਦ ਅਸੀਂ ਲੋਕਾਂ ਦੀ ਆਵਾਜ਼ ਨੂੰ ਦਬਾ ਦਾਂਗੇ, ਤੇ ਜਦੋਂ ਲੋਕ ਇਕੱਠੇ ਹੋ ਕੇ ਲੜਨ ਦੇ ਲਈ ਮੈਦਾਨ ਦੇ ਵਿੱਚ ਆ ਗਏ ਤੇ ਫਿਰ ਨਾਲ ਦੀ ਨਾਲ ਜਿਹੜਾ ਪੁੱਠਾ ਵਾਪਸ ਦਾ ਗੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਪਿਆ। ਫਿਰ ਜਿਹੜੇ ਤੋਂ ਉਹਨਾਂ ਨੇ ਕਹਿ ਕਹਾ ਕੇ FIR ਦਰਜ ਕਰਵਾਈ ਸੀ ਤੇ ਉਸੇ ਨੇ ਜਿਹੜੀ ਆ ਆਪਦੀ ਕੰਪਲੇਂਟ ਆ ਜਿਹੜੀ ਉਹ ਵਾਪਸ ਲੈ ਲਈ ਆ। ਇਹ ਲਗਾਤਾਰ ਜਿਉਂ ਆਮ ਆਦਮੀ ਪਾਰਟੀ ਬਣੀ ਆ ਸਰਕਾਰ ਇਹਨਾਂ ਦੀ, ਇਹਨਾਂ ਨੇ ਹਰ ਵਾਰ ਜਿਹੜਾ ਹਰੇਕ ਮਸਲੇ ਦੇ ਵਿੱਚ ਜਿਹੜਾ ਥੁੱਕ ਕੇ ਚੱਟਿਆ, ਉਹ ਆਦਤ ਪਈ ਖੜੀ ਆ। ਜਦੋਂ ਤੱਕ ਲੋਕ ਇਹਨਾਂ ਦਾ ਜਲੂਸ ਨਹੀਂ ਕੱਢਦੇ, ਸੜਕਾਂ ਤੇ ਨਹੀਂ ਉਤਰਦੇ, ਉਦੋਂ ਤੱਕ ਇਹਨਾਂ ਦਾ ਜਿਹੜਾ ਦਿਮਾਗ ਉਹ ਟਿਕਾਣੇ ਨਹੀਂ ਹੁੰਦਾਗਾ। ਤੇ ਜਦੋਂ ਫਿਰ ਇਹ ਜਲੂਸ ਜਲਾਸ ਕਢਾ ਕੇ ਚੰਗੀ ਤਰ੍ਹਾਂ ਤੇ ਫਿਰ ਇਹਨਾਂ ਨੂੰ ਮਾੜੀ ਜਿਹੀ ਦਿਮਾਗ ਨੂੰ ਇਹਨਾਂ ਦੇ ਸ਼ਾਂਤੀ ਆਉਂਦੀ ਹੈ ਤੇ ਫਿਰ ਇਹ ਸਹੀ ਕੰਮ ਆ ਜਿਹੜਾ ਉਹ ਕਰਵਾ ਵੀ ਦਿੰਦੇ ਆ।
ਜੀ, ਜਦੋਂ ਲੱਗਦਾ ਸੀ 29 ਜਿਹੜੇ ਐਮਐਲਏ ਆ ਉਹ ਐਸਸੀ ਪਰਿਵਾਰ ਨਾਲ ਜੁੜੇ ਹੋਏ ਆ, ਲੋਕ ਕਹਿੰਦੇ ਸੀ ਸਾਨੂੰ ਬੜੀ ਖੁਸ਼ੀ ਆ ਕਿ ਸਾਡੇ ਐਮਐਲਏ ਆ ਤੇ ਸਾਡੀ ਆਵਾਜ਼ ਚੁੱਕਿਆ ਕਰਨਗੇ, ਸਾਡੇ ਨਾਲ ਖੜਿਆ ਕਰਨਗੇ, ਪਰ ਜਦੋਂ ਇਹੋ ਜਿਹੀ ਕੋਈ ਘਟਨਾ ਵਾਪਰਦੀ ਆ, ਉਹੋ ਜਿਹੇ ਚੁਣੇ ਹੋਏ ਤੁਹਾਡੇ ਵੱਲੋਂ ਐਮਐਲਏ ਆ, 29 ਐਮਐਲਏ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਕੋਈ ਵੀ ਤੁਹਾਡੀ ਆਵਾਜ਼ ਨਾ ਚੁੱਕੇ, ਇਹੋ ਜਿਹਾ ਇੱਕ ਦੁਖਾਂਤ ਵਾਪਰ ਜੇ, ਫਿਰ ਉਦੋਂ ਮਨ ਨੂੰ ਕਿੰਨੀ ਠੇਸ ਪਹੁੰਚਦੀ ਹੈ?
ਦੇਖੋ ਜੀ, ਜਿੱਥੋਂ ਤੱਕ ਤਾਂ ਸਾਡਾ ਜਥੇਬੰਦੀਆਂ ਦਾ ਸੰਬੰਧ ਆ, ਅਸੀਂ ਤਾਂ ਇਹਨਾਂ ਬਾਰੇ ਬਹੁਤ ਸਾਫ਼ ਹਾਂ। ਇਹ ਸਾਡੇ ਹੈ ਨਹੀਂ, ਸਾਡੇ ਨਾਂ ਤੇ ਰੋਟੀਆਂ ਸੇਕਦੇ ਆ ਦਲਿਤਾਂ ਦੇ ਨਾਂ ਦੇ ਉੱਤੇ। ਇਹ ਹੁਣ ਤੋਂ ਨਹੀਂ, 47 ਤੋਂ ਸੇਕਦੇ ਆਉਂਦੇ ਆ। ਇਹ ਇਕੱਲਾ ਇੱਥੇ ਵਿਧਾਨ ਸਭਾ ਦਾ ਮਸਲਾ ਨਹੀਂਗਾ, ਲੋਕ ਸਭਾ ਦੇ ਵਿੱਚ ਵੀ ਜਿਹੜਾ ਸਾਡੇ ਐਮਪੀ ਆ ਉਹ ਜਿੱਤ ਕੇ ਜਾਂਦੇ ਆ, ਪਰ ਅਸਲ ਦੇ ਵਿੱਚ ਉਹ ਜੋਕਾਂ ਦੇ ਨੁਮਾਇੰਦੇ ਹੁੰਦੇ ਆ, ਸਾਡੇ ਮਜ਼ਦੂਰਾਂ ਦੇ ਨੁਮਾਇੰਦੇ ਨਹੀਂ। ਮਜ਼ਦੂਰਾਂ ਨੂੰ ਤਾਂ ਵਰਤਦੇ ਆ ਉਹ, ਉਹਨਾਂ ਦੀਆਂ ਵੋਟਾਂ ਪਵਾ ਕੇ। ਇਹ ਅਮੋਲਕ ਐਮਐਲਏ ਹੋਵੇ, ਚਾਹੇ ਇੱਥੋਂ ਦਾ ਹਰਪਾਲ ਚੀਮਾ ਹੋਵੇ, ਚਾਹੇ ਪ੍ਰਿੰਸੀਪਲ ਬੁੱਧ ਸਿੰਘ ਹੋਵੇ, ਚਾਹੇ ਕੋਈ ਹੋਰ ਹੋਣ, ਉਹਨਾਂ ਸਭਨਾਂ ਦੀ ਅਸਲ ਦੇ ਵਿੱਚ ਜਿਹੜੀ ਅਟੀ ਸਟੀ ਆ ਉਹ ਕਾਰਪੋਰੇਟ ਘਰਾਣਿਆਂ ਨਾਲ ਆ, ਉਹ ਜ਼ਗੀਰਦਾਰਾਂ ਨਾਲ ਆ, ਉਹ ਇੱਥੋਂ ਦੇ ਸਮਗਲਰਾਂ ਦੇ ਨਾਲ ਆ, ਉਹ ਮਜ਼ਦੂਰਾਂ ਦੇ ਤਾਂ ਹੈ ਹੀ ਨਹੀਂਗੇ। ਇਸ ਕਰਕੇ ਹੀ ਮਜ਼ਦੂਰਾਂ ਦੇ ਉੱਤੇ ਤਸ਼ੱਦਦ ਜਦੋਂ ਹੁੰਦਾ ਉਹ ਮੂੰਹ ਬੰਦ ਕਰ ਲੈਂਦੇ ਆ। ਸਿਰਫ ਮੂੰਹ ਨਹੀਂ ਬੰਦ ਕਰਦੇ ਅਮੋਲਕ ਵਰਗੇ ਤਾਂ ਖੁਦ ਜ਼ਬਰ ਕਰਾਉਣ ਦੇ ਵਿੱਚ ਸ਼ਾਮਲ ਹੋ ਜਾਂਦੇ ਆ। ਔਰ ਜਿਹੜੇ ਤੁਸੀਂ ਪੱਤਰਕਾਰਾਂ ਦੇ ਖਿਲਾਫ ਮਰਿਆਦਾ ਮਤਾ ਲਿਆਂਦਾ ਗਿਆ ਜਗਤਾਰ ਭੁੱਲਰ ਹੋਰਾਂ ਦੇ ਖਿਲਾਫ, ਉਹਦੇ ਵਿੱਚ ਅਸੀਂ ਸੁਣਿਆ ਕਿਸ ਤਰੀਕੇ ਨਾਲ ਜਿਹੜਾ ਹਰਪਾਲ ਚੀਮਾ ਉਹ ਬੋਲ ਰਿਹਾ ਕਿ ਝੂਠ ਦੀ ਸਿਆਸਤ, ਝੂਠਾ ਜਿਹੜਾ ਇਹਦੇ ਆਧਾਰ ਦੇ ਉੱਤੇ ਇਹਨਾਂ ਨੂੰ ਬੰਦ ਕਰਾਉਣਾ, ਇਹਨਾਂ ਤੇ ਸਖਤ ਕਾਰਵਾਈ ਹੋਵੇ ਸਪੀਕਰ ਸਾਹਿਬ। ਪਰ ਉਹਨਾਂ ਨੂੰ ਇਹ ਨਹੀਂ ਦਿਸਦਾਗਾ ਕਿ ਉਹਨਾਂ ਨੇ ਰੱਜ ਕੇ ਝੂਠ ਬੋਲਿਆ। ਜਦੋਂ ਸਰਕਾਰ 'ਚ ਨਹੀਂ ਸੀਗੇ ਉਦੋਂ ਪੂਰੀ ਤਰ੍ਹਾਂ ਨਾਲ ਹਰੇਕ ਧਰਨੇ 'ਚ ਜਾ ਕੇ ਬਹਿ ਜਾਂਦੇ ਸੀ ਕਿ ਅਸੀਂ ਤਾਂ ਜੀ ਇੱਥੇ ਇਨਕਲਾਬ ਕਰਾਂਗੇ, ਲੋਕਾਂ ਦੀ ਸੁਣਵਾਈ ਹੋਊਗੀ, ਲੋਕਾਂ ਦੇ ਹਿੱਤਾਂ ਦੀ ਗੱਲ ਕਰਾਂਗੇ, ਇੱਥੇ ਤਾਂ ਜੀ ਹਰਾ ਪੈਨ ਲੋਕਾਂ ਦੇ ਵਾਸਤੇ ਚੱਲਿਆ ਕਰੂਗਾ। ਅਨੇਕਾਂ ਮੀਟਿੰਗਾਂ ਸਾਡੀਆਂ ਹਰਪਾਲ ਚੀਮੇ ਨਾਲ ਹੋਈਆਂ। ਇਹਨਾਂ ਦੇ ਰਾਜ ਦੇ ਵਿੱਚ ਮਜ਼ਦੂਰਾਂ ਦੇ ਉੱਤੇ ਤਾਂ ਉਦੋਂ ਪਹਿਲਾਂ ਨਾਲੋਂ ਜ਼ਬਰ ਜ਼ੁਲਮ ਵਧਿਆ ਹੈ। ਕਿਉਂ? ਕਿਉਂਕਿ ਇਹ ਕਾਰਪੋਰੇਟ ਘਰਾਣਿਆਂ ਦੇ ਪੱਖੀ ਆ, ਇਹ ਜ਼ਗੀਰਦਾਰਾਂ ਦੇ ਪੱਖੀ ਆ। ਉਹੀ ਨੀਤੀਆਂ ਲਾਗੂ ਕਰਨੀਆਂ ਜਿਹੜੀਆਂ ਨੀਤੀਆਂ ਮੋਦੀ ਲਾਗੂ ਕਰਦਾ ਹੈ, ਜਿਹੜੀਆਂ ਨੀਤੀਆਂ ਕਾਂਗਰਸ ਲਾਗੂ ਕਰਦੀ ਹੈ ਔਰ ਜਿਹੜੀਆਂ ਨੀਤੀਆਂ ਕੋਈ ਅੰਨਾ ਡੀਐਮਕੇ ਕਰਦੀ ਹੈ, ਇਹਨਾਂ 'ਚ ਫਰਕ ਹੀ ਨਹੀਂ ਕੋਈ। ਅਸੀਂ ਤਾਂ ਪਹਿਲਾਂ ਚੋਣਾਂ ਤੋਂ ਵੀ ਜਥੇਬੰਦੀਆਂ ਨੇ ਐਲਾਨ ਕਰਤਾ ਸੀਗਾ ਕਿ ਲੋਕੋ ਤੁਹਾਨੂੰ ਭੁਲੇਖਾ ਹੋ ਸਕਦਾ ਹੈ ਕਿ ਇਹ ਆਮ ਘਰਾਂ ਦੇ ਮੁੰਡੇ ਆ, ਇਹ ਆਮ ਘਰਾਂ ਦੇ ਨਹੀਂ ਰਹਿਣੇ, ਇਹ ਸਭ ਖਾਸ ਬਣ ਜਾਣਗੇ। ਇਸ ਕਰਕੇ ਤੁਸੀਂ ਦੇਖ ਰਹੇ ਹੋ ਕਿ ਆਮ ਲੋਕਾਂ ਵਾਲੀ ਤਾਂ ਗੱਲ ਹੀ ਨਹੀਂ ਰਹੀ ਇਹਨਾਂ ਦੇ ਵਿੱਚ। ਇਹ ਤਾਂ ਸ਼ਹਿਨਸ਼ਾਹ ਬਣ ਗਏ ਆ, ਹੁਣ ਇਹ ਰਾਜੇ ਮਹਾਰਾਜੇ ਬਣ ਗਏ ਆ। ਤੇ ਜਿਹੜਾ ਭਗਵੰਤ ਮਾਨ ਆ ਉਹ ਤਾਂ ਬਾਹਲੇ ਵੱਡੇ ਸੁਪਨੇ ਲੈ ਰਿਹਾ। ਪਹਿਲਾਂ ਕੇਜਰੀਵਾਲ ਪ੍ਰਧਾਨ ਮੰਤਰੀ ਬਣਨ ਦੇ ਸੁਪਨੇ ਲੈਂਦਾ ਸੀਗਾ ਔਰ ਲੋਕਾਂ ਨੇ ਦਿਖਾਤਾ ਕਿ ਕਿਵੇਂ ਦਿੱਲੀ ਦੇ ਵਿੱਚ ਉਹਨਾਂ ਦੀ ਜਿਹੜੀ ਮੰਜੀ ਮੁੱਧੀ ਮਾਰੀ ਗਈ ਆ। ਭਾਵੇਂ ਜਿਹੜੇ ਉਹਨਾਂ ਦੀ ਥਾਂ ਤੇ ਆਏ ਆ ਭਾਜਪਾ ਵਾਲੇ ਉਦੋਂ ਵੀ ਮਾੜੇ ਆ। ਇੱਥੇ ਪੰਜਾਬ ਦੇ ਵਿੱਚ ਵੀ ਅਸੀਂ ਤਾਂ ਇਹ ਕਹਿੰਦੇ ਆ ਕਿ ਇਹ ਇੱਥੇ ਲੋਕਾਂ ਨੂੰ ਤੰਗ ਕਰਕੇ ਹੌਲੀ ਹੌਲੀ ਭਾਜਪਾ ਦੀ ਸਰਕਾਰ ਲਿਆਉਣਾ ਚਾਹੁੰਦੇ ਆ। ਇਹ ਭਾਜਪਾ ਦੀ ਬੀ ਟੀਮ ਆ। ਪਹਿਲਾਂ ਵੀ ਜਦੋਂ ਅਸੀਂ ਦੇਖਿਆ ਕਿ ਜਦੋਂ ਕਸ਼ਮੀਰ ਦੀ ਧਾਰਾ 370 ਤੋੜੀ ਗਈ, ਉਦੋਂ ਭਗਵੰਤ ਮਾਨ ਡਟ ਕੇ ਉਹਨਾਂ ਦੇ ਹੱਕ ਦੇ ਵਿੱਚ ਖੜਿਆ। ਉਹ ਕਹਿੰਦੇ ਆ ਵੀ ਸੂਬਿਆਂ ਨੂੰ ਵੱਧ ਅਧਿਕਾਰ ਚਾਹੀਦੇ ਆ, ਤੇ ਜਦੋਂ ਉੱਥੇ ਸੂਬਿਆਂ ਦੇ ਅਧਿਕਾਰ ਕੁਚਲਣ ਦੀ ਗੱਲ ਆਈ, ਭਗਵੰਤ ਮਾਨ ਸਾਹਿਬ ਦੀ ਵੋਟ ਤਾਂ ਉਧਰ ਹੀ ਪਈ ਆ। ਇਸ ਕਰਕੇ ਇਹਨਾਂ ਦਾ ਨੀਤੀਆਂ ਦੇ ਪੱਧਰ ਦੇ ਉੱਤੇ ਕੋਈ ਫਰਕ ਨਹੀਂ। ਨਿੱਜੀਕਰਨ ਦੀਆਂ ਨੀਤੀਆਂ ਲਾਗੂ ਕਰਨੀਆਂ, ਇੱਥੇ ਜ਼ਮੀਨਾਂ ਦੇ ਕਬਜ਼ੇ ਕਰਾਉਣੇ ਆ, ਮਜ਼ਦੂਰਾਂ ਦਾ ਰੁਜ਼ਗਾਰ ਛਾਂਗਣਾ, ਜਿਹੜੀਆਂ ਲੋਕਾਂ ਨੂੰ ਨੌਕਰੀਆਂ ਉਹ ਪੱਕੇ ਰੁਜ਼ਗਾਰ ਦੀ ਥਾਂ ਦੇ ਉੱਤੇ ਠੇਕੇ ਤੇ ਰੱਖਣੇ ਆ। ਔਰ ਇੱਥੇ ਜਿਹੜਾ ਕਹਿੰਦੇ ਹੁੰਦੇ ਸੀ ਮਾਈਨਿੰਗ ਨਹੀਂ ਹੋਊਗੀ, ਰੋਜ਼ ਮਾਈਨਿੰਗ ਦੀਆਂ ਖਬਰਾਂ ਆਉਂਦੀਆਂ। ਜਿਹੜਾ ਕਹਿੰਦੇ ਸੀਗੇ ਕਿ ਨਸ਼ਾ 4 ਹਫ਼ਤਿਆਂ 'ਚ ਬੰਦ ਕਰ ਦਿਆਂਗੇ, ਉਹ ਨਸ਼ਾ ਉਦੋਂ ਕਈ ਗੁਣਾ ਵੱਧ ਗਿਆ। ਤੇ ਹੁਣ ਆ ਕੇ ਬਲਡੋਜ਼ਰ ਚਲਾਉਣ ਦਾ ਬਿਲਕੁਲ ਜੋਗੀ ਵਾਲੇ ਰਾਹ ਦੇ ਉੱਤੇ ਆ ਇਹ।
ਕਿ ਅਸੀਂ ਕਹਿੰਦੇ ਆ ਕਿ ਜੇ ਬੁਲਡੋਜ਼ਰ ਚਲਾਉਣਾ ਨਾ, ਜਿਹੜੇ ਇਹਨਾਂ ਦੇ ਸਿਆਸਤਦਾਨ ਆ ਪਿੱਛੇ ਬੈਠੇ ਹੋਏ, ਜਿਹੜੇ ਉਹਨਾਂ ਦੇ ਥੋਕ ਨਸ਼ੇ ਦੇ ਸਮਗਲਰ ਆ, ਉਹਨਾਂ ਦੇ ਬੁਲਡੋਜ਼ਰ ਚਲਾਓ। ਅਸਲ ਦੇ ਵਿੱਚ ਇਹ ਲੋਕਾਂ ਦੇ ਵੀ ਇੱਕ ਹਿੱਸੇ 'ਚ ਭਰਮ ਭੁਲੇਖਾ ਖੜਾ ਕਰਕੇ ਕਿ ਦੇਖੋ ਜੀ, ਭਗਵੰਤ ਮਾਨ ਸਰਕਾਰ ਬੜੀ ਸਖਤ ਹੋ ਗਈ ਆ, ਹੁਣ ਬੁਲਡੋਜ਼ਰ ਚਲਾਉਣ ਲੱਗ ਗਈ। ਅਸਲ 'ਚ ਕਾਨੂੰਨ ਨੂੰ ਹੱਥ 'ਚ ਲੈ ਕੇ ਸਾਰਾ ਕੁਝ ਕੀਤਾ ਜਾ ਰਿਹਾ। ਪੁਲਿਸ ਕੋਲੇ ਕੋਈ ਅਧਿਕਾਰ ਨਹੀਂ ਹੈ ਕਿ ਕਿਸੇ ਦਾ ਘਰ ਤੋੜ ਦੇ, ਭਾਵੇਂ ਉਹ ਕੋਈ ਸਮਗਲਰ ਆ, ਚਾਹੇ ਕੋਈ ਹੋਰ ਦੋਸ਼ੀ ਆ। ਅਸੀਂ ਉਹਨਾਂ ਦੀ ਹਮਾਇਤ ਨਹੀਂ ਕਰਦੇਗੇ। ਅਸੀਂ ਤਾਂ ਅਨੇਕਾਂ ਵਾਰੀ ਪ੍ਰੋਗਰਾਮ ਕੀਤੇ ਆ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ, ਪਰ ਅੱਜ ਦੇ ਸਮੇਂ ਦੇ ਵਿੱਚ ਉਹ ਇਹਦੇ ਰਾਹੀਂ ਪੁਲਿਸ ਨੂੰ ਖੁੱਲੀਆਂ ਛੁੱਟੀਆਂ ਦੇ ਕੇ ਪੰਜਾਬ ਨੂੰ ਪੁਲਿਸ ਰਾਜ ਦੇ ਵਿੱਚ ਬਦਲਣਾ ਚਾਹੁੰਦੇ ਆ। ਅਸੀਂ ਦੇਖਿਆ ਪੰਜਾਬ ਦੇ ਕਾਲੇ ਦੌਰ ਦੇ ਵਿੱਚ ਇੱਕ ਪਾਸੇ ਲੋਕਾਂ ਨੂੰ ਤੰਗ ਕਰਕੇ ਉਦੋਂ ਵੀ ਕੇਪੀਐਸ ਗਿੱਲ ਵਰਗਿਆਂ ਨੇ ਜਿਸ ਤਰੀਕੇ ਦੇ ਨਾਲ ਖੁੱਲੀਆਂ ਛੁੱਟੀਆਂ ਲਈਆਂ, ਇਹ ਖੁੱਲੀਆਂ ਛੁੱਟੀਆਂ ਕੱਲ ਨੂੰ ਇਹ ਸਮਗਲਰਾਂ ਦੇ ਖਿਲਾਫ ਨਹੀਂ ਬਾਹਲੀਆਂ ਚੱਲਣੀਆਂ ਗੀਆਂ। ਆ ਜਿਹੜੇ ਹੱਕੀ ਘੋਲ ਲੜਨ ਵਾਲੇ ਲੋਕ ਆ, ਇਹ ਉਹਨਾਂ ਦਾ ਘਾਣ ਕਰਨਾ ਇਹਨਾਂ ਨੇ। ਇਸ ਕਰਕੇ ਇਹਨਾਂ ਨੂੰ ਇਹ ਖੁੱਲੀਆਂ ਛੁੱਟੀਆਂ ਪੰਜਾਬ ਦੇ ਲੋਕਾਂ ਨੂੰ ਨਹੀਂ ਦੇਣੀਆਂ ਚਾਹੀਦੀਆਂ ਗਾ। ਇਹ ਗ੍ਰਿਫਤਾਰ ਕਰਨ, ਉਹਨਾਂ ਨੂੰ ਅਦਾਲਤਾਂ 'ਚ ਲੈ ਕੇ ਜਾਣ, ਉੱਥੇ ਸਬੂਤ ਪੇਸ਼ ਕਰਨ, ਉੱਥੇ ਭਾਵੇਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਵਾ ਲੈਣ। ਕਾਨੂੰਨ ਨੂੰ ਆਪਣਾ ਰਸਤਾ ਅਖਤਿਆਰ ਕਰਨ ਦੇਣ। ਇਹਦਾ ਕਾਨੂੰਨ ਨੂੰ ਪੁਲਿਸ ਦੇ ਹੱਥਾਂ 'ਚ ਦੇ ਰਹੇ ਆ। ਇਸ ਕਰਕੇ ਇਹ ਲੋਕਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਆ ਕਿ ਲੋਕੋ, ਤੁਹਾਡੀ ਦੁਖੀ ਹੋਈ ਜਿਹੜੀ ਆਤਮਾ ਹੈ, ਉਹਦੇ ਤੇ ਸਵਾਰ ਹੋ ਕੇ ਹੁਣ ਇਹਨਾਂ ਨੂੰ 2027 ਦਿਸਣ ਲੱਗ ਗਿਆ। 4 ਸਾਲ ਤਾਂ ਬੋਲੇ ਨਹੀਂ ਇਹ। ਹੁਣ ਸਿਰਫ ਇਹ ਪਖੰਡ ਕਰਦੇ ਆ, ਉਸ ਪਖੰਡ ਦੇ ਰਾਹੀਂ ਫਿਰ ਵੋਟਾਂ ਲੈ ਕੇ ਗੱਦੀ ਤੇ ਸਵਾਰ ਹੋਣਾ ਚਾਹੁੰਦੇ ਆ। ਤੇ ਜਾਂ ਫਿਰ ਐਂ ਆ ਵੀ ਇੰਨੇ ਬਦਨਾਮ ਹੋ ਜਾਓ, ਅਕਾਲੀ ਕਾਂਗਰਸ ਦਾ ਪਹਿਲਾਂ ਹੀ ਬਦਨਾਮ ਆ, ਫਿਰ ਭਾਈ ਇੱਥੇ ਭਾਜਪਾ ਦੀ ਸਰਕਾਰ ਆ ਜੇ, ਇਹ ਭਾਜਪਾ ਵਾਸਤੇ ਰਾਹ ਖੋਲ ਰਹੇ ਆ। ਪਰ ਪੰਜਾਬ ਦੇ ਲੋਕ ਆ, ਉਹ ਭਾਜਪਾ ਸਮੇਤ ਇਹਨਾਂ ਸਭਨਾਂ ਨੂੰ ਸਬਕ ਸਿਖਾ ਕੇ ਰਹਿਣਗੇ।